ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਾਲੇ ਬਣਾਏ ਨਵੇਂ ਤੇਰਾਂ ਤੇ ਗਿਆਰਾਂ। ਹਾਂਜੀ ਵੀਰ।
ਅੱਜੇ ਫੋਨ ਆਉਣ ਲੱਗ ਜਾਣੇ।
ਸਤਿ ਸ਼੍ਰੀ ਅਕਾਲ ਜੀ।
ਤੇ ਪ੍ਰਧਾਨ ਬਾਈ, ਵੀਰ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਹ ਹੈਗੇ ਬਾਈ ਗਿਆਰਾਂ ਸਪਰਿੰਗ ਵਾਲੇ, ਘੋੜੀਆਂ ਫੈਂਸੀ।
ਹਾਂ, ਵਧੀਆ ਲੁੱਕ ਆ ਘੋੜੀਆਂ ਦੀ।
ਹਾਂ ਵੀ ਜਿਹੜੀਆਂ ਅੱਜ ਕੱਲ੍ਹ ਚੱਲੀਆਂ ਬਾਈ ਜੀ,
ਹਾਂ,
ਹਾਂਜੀ, ਸਿੰਪਲ ਲੱਗਦੀ ਹੈ।
ਇੱਕ ਸਿੰਪਲ ਲੱਗਦੀਆਂ ਇਹ, ਇਹ ਥੋੜੀ ਜਿਹੀ ਦੂਜੀ ਹੈ ਮੋਡੀਫਾਈ ਹੋਈ ਵੀ ਜਿਹੜੀ।
ਹਾਂ, ਆਪਣੇ ਟੌਰ ਵੀ ਹੈ।
ਜੱਜਦਾ ਯਾਰ
ਪ੍ਰਧਾਨ ਜੀ ਕਿਆ ਕਹਿੰਦੇ ਹਾਲ ਬਾਈ, ਰੂਹ ਖੁਸ਼ ਹੁੰਦੀ ਹਾਲਾਂ ਦੇ।
ਇਹ ਬਹੁਤ ਬਈ ਮੈਂ ਤਾਂ ਆ ਕੇ
ਦੂਰ ਤੇ ਤਾਂ ਲੱਗੂਗਾ ਰੂਟਾਵੇਟਰ ਹੀ ਉੱਪਰ ਤੇ ਦੇਖ ਥੱਲੇ ਤੇ ਨਾ ਮਾਰੀ ਆਪਾਂ ਨਿਗਾਹ, ਤੇ
ਹਾਂ
ਹਾਏ ਪ੍ਰਧਾਨ, ਆਪਣੇ ਟਰੈਕਟਰ ਵਾਸਤੇ ਤਾਂ ਚਾਹੀਦੇ ਗਿਆਰਾਂ ਹੀ,
ਉਹ ਚੀਜ਼ ਬਣਾਈ ਵੀ ਹੈ ਨਾ।
ਗਿਆਰਾਂ
ਹਾਂ,
ਜੇ ਤੇਰਾਂ ਪਾਉਣੇ ਜਵਾਬ ਫੇਰ ਵੀ ਨਹੀਂ ਦਿੰਦਾ ਹੈਗਾ।
ਨਹੀਂ,
ਤੇਰਾਂ ਨੂੰ ਫਿਰ ਵੀ
ਹਾਂ?
ਤੇਰਾ ਜ਼ਿਆਦਾ ਹੋਇਆ
ਨਹੀਂ, ਪਰ ਤੇਰਾ ਤੇਰਾ ਪ੍ਰਧਾਨ ਨੇ ਇੱਕ ਲਾਈਨ ਬੂਟੇ ਦੀ ਨਾਲ ਲਿਆਏ ਕਰਨੀ।
ਪੱਕਾ। ਹੁਣੀ ਕੱਲੇ ਡੋਲ ਪੜਤੀ ਗਿਆਰਾਂ ਕਰ ਇੱਕ।
ਨਹੀਂ। ਅੰਕਲਾਂ ਦਾ ਕੰਮ ਪੂਰਾ ਤਸੱਲੀ ਬਖਸ਼ ਹੋਇਆ ਹੋਇਆ, ਦੇਖ ਲੈ ਐਨ ਦਿਖਦਾ।
ਹੂੰ ਆ ਬਾਈ ਦੇਖੋ
ਇਹਨੇ ਬਹੁਤ ਵਧੀਆ।
ਹਾਂ, ਹੌਲੀ ਹੌਲੀ ਆਪਾਂ ਐਨ ਰੀਜਨਲ ਕੰਮ ਕਰਾਇਆ ਇਹ, ਐਦਾਂ ਨਹੀਂ ਕੰਮ ਹੋਇਆ ਹੈਗਾ, ਮਤਲਬ ਆੜ ਬਤਾੜ ਕੰਮ ਕਰਤਾ, ਰੀਜਨਲ ਕੰਮ ਹੋਇਆ ਐਨ ਤਸੱਲੀ ਦੇ ਨਾਲ।
ਲੱਤਾਂ ਲੁੱਤਾਂ ਜੋ ਵੀ ਹੈ। ਹਾਂ
ਦੋਹੇ ਜੋੜੇ ਤਿਆਰ ਕਰਿਆ, ਰੀਜਨਲ ਤਿਆਰ ਕਰਦੇ ਆ, ਜਿਹੜਾ ਵੀ ਕੰਮ ਆ ਤਸੱਲੀ ਬਖਸ਼ ਕਰਦੇ ਆ।
ਹਾਂ, ਫੁੱਲ ਹੈਵੀ ਬਣਾਏ ਜੀ।
ਹਾਂ, ਫੁੱਲ ਹੈਵੀ ਆ, ਵਧੀਆ ਮਾਲ ਆ।
ਇਹ ਟੌਪ ਵਾਲਾ ਮਾਡਲ ਹੈ ਜੀ ਇੱਕ ਤਰ੍ਹਾਂ ਦਾ,
ਹਾਂ, ਵਧੀਆ ਮਾਲ ਆ ਐਨ।
ਟੌਪ ਵਾਲਾ ਮਾਡਲ।
ਹਾਂ, ਸਾਰੇ ਟਾਟਾ ਦੇ ਸਰਪੰਗਾ ਦੇਖ ਲੈ, ਵਧੀਆ ਮਾਲ ਲੱਗਿਆ ਰਹਿਣ ਪੂਰਾ।
ਟੌਪ ਵਾਲਾ ਹੈ। ਹੂੰ
ਹਾਂ, ਕੋਈ ਐ ਨਹੀਂ ਹੈਗਾ।
ਨਹੀਂ, ਹਲ ਪਈ ਦੱਸਦੇ ਆ ਵੀ ਵਧੀਆ।
ਹਾਲ ਦੀ ਬੰਤ ਨੇ ਦੱਸ ਦਿੰਦੀ ਹੈ।
ਹਾਂ, ਹਾਲ ਦੇ ਦੇਖ ਹਾਲੇ ਅਜੇ ਨਖਾਰ ਹੋਰ ਹੋਣਾ, ਦੇਖ ਲੈ ਜਦੋਂ ਪੇਂਟ ਹੋਣਾ ਜਦ ਦੇਖੀ ਕਿੰਨਾ ਹੋਣਾ, ਪਤਾ ਲੱਗੂਗਾ ਮਤਲਬ ਕੋਈ ਚੀਜ਼ ਤਿਆਰ ਹੋਈ ਹੈ।
ਹੂੰ ਇਹ ਫਿਰ ਤਿੰਨ ਜਗ੍ਹਾ ਪੈ ਜਾਂਦੇ ਜੀ।
ਇਹ ਤਿੰਨ ਜਗ੍ਹਾ ਉੱਪਰ, ਮਤਲਬ ਕੰਟਰੋਲਰ ਜਿੱਥੇ ਲੋਟ ਆ ਗਿਆ।
ਹਾਂ ਜੀ ਹਾਂ, ਇਹ ਬਾਈ ਸਾਡੇ ਪਿੰਡ ਦੇ ਲਾਗੇ ਪੈਂਦਾ
ਹਾਂ, ਸਿੱਧਾ ਕੰਟਰੋਲ ਕਰਨੇ ਨੂੰ।
ਅਜੇ ਬੜੇ ਟਰੈਕਟਰ
ਭੋਜੇ ਮਾਜਰੇ।
ਹਾਂ, ਵਰਕਸ਼ਾਪ ਆ ਇਹ।
ਵਾਲਾ ਕਹਿੰਦਾ।
ਇਹ ਵੀਰਾਂ ਨੇ ਹੀ ਆਪਣੇ ਤਿਆਰ ਕਰਦੇ ਆ ਫਲ ਫੁੱਲ। ਉਰੇ ਨੇਤਰ ਬਾਈ ਵੀ ਕਰਾ ਕੇ ਲੈ ਕੇ ਗਿਆ ਤਾਂ ਮੈਂ ਕਹਿੰਦਾ ਮਾਲ ਵਾਲਾ। ਕਿੰਨਾ ਨੰਬਰ ਹੈ ਜੀ ਆਪਣਾ?
ਹਾਂ, ਨਿਤਰ
ਮੇਰਾ ਚੁਰਾਨਵੇਂ ਇੱਕ ਸੌ ਸੱਤਰ ਬਾਨਵੇਂ ਜ਼ੀਰੋ ਛੱਤੀ।
ਚੁਰਾਨਵੇਂ ਇੱਕ ਸੌ ਬਾਨਵੇਂ ਜ਼ੀਰੋ ਛੱਤੀ।
ਡਾਇਮੰਡ ਐਂਡ ਭੋਜੇ ਮਾਜਰਾ ਵਰਕਸ਼ਾਪ।
ਹਾਂ, ਡਾਇਮੰਡ ਵਾਲੇ ਬਾਈ ਵੱਜਦੇ ਵੀਰ ਆਪਣੇ ਵਧੀਆ ਸੋਹਣੀ।
ਹਾਂ, ਵਧੀਆ ਕੰਮ ਹੋਇਆ, ਤਸੱਲੀ ਬਖਸ਼।
ਮੈਂ ਕਹਿੰਦਾ ਟਰਾਲਾ ਵੀ ਉਰੀ ਬਣਾਇਆ ਨਾ ਆਪਾਂ ਨੇ।
ਹਾਂ, ਟਰਾਲਾ ਉਰੀ ਆ, ਅਗਲਾ ਟਰਾਲਾ ਵੀ ਉਰੀ ਆਊਗਾ ਸ਼ਾਇਦ ਸਾਈ ਆਉਣਾ।
ਹਾਂ, ਹਲਦੇ ਨਹੀਂ।
ਹਾਂ ਹਾਂ
ਵਾਹ ਜੀ ਵਾਹ, ਹਾਲ ਬਾਈ ਪਾਸ ਆ ਤੁਹਾਡੇ।
ਹਾਂ,
ਇਹ ਕਿੰਨਾ ਕੁ ਵੇਟ ਹੋ ਜਾਂਦਾ ਜੀ ਗਿਆਰਾਂ ਦਾ?
ਇਹ ਤਿੰਨ ਤਿੰਨ ਸੱਠ ਦੇ ਹੋਣੇ ਤਕਰੀਬਨ, ਹਨਾ ਅੰਕਲ?
ਜਿੱਕਣਾ ਹੈਵੀ ਬਣਾਏ ਆ
ਇਹ ਬਸ ਸਾਢੇ ਤਿੰਨ ਕੁਇੰਟਲ ਦੇ ਗੇੜ 'ਚ ਅਸੀਂ ਮਤਲਬ।
ਹਾਂ, ਤਿੰਨ ਸਾਢੇ ਤਿੰਨ ਦੇ।
ਸਾਢੇ ਤਿੰਨ ਕੁਇੰਟਲ, ਉਹ ਥੋੜੇ ਜ਼ਿਆਦਾ ਹੋ ਜਾਂਦੇ ਹੋਣੇ।
ਹੂੰ
ਉਹ ਤਾਂ ਭਾਰੀ ਆ,
ਹੂੰ
ਹੂੰ ਅੱਛਾ ਜੀ,
ਉਹ ਫੋਰ ਬਾਈ ਫੋਰ ਨੇ ਜਾਣੇ ਆ ਉਹ।
ਹੂੰ ਕੱਲ ਲੈ ਕੇ ਆਏ ਸਾਡੇ ਅੰਕਲ ਨੇ ਫੋਰ ਬਾਈ ਫੋਰ ਨਵਾਂ ਕਰਾ ਕੇ।
ਠੀਕ ਹੈ ਜੀ, ਠੀਕ। ਇਹ ਲਿਆਏ ਜੌਂਡੀਅਰ ਬਵੰਜਾ ਦਸ ਜੀ,
ਹੂੰ, ਉਹਦੇ
ਅੱਛਾ ਅੱਛਾ।
ਖਿੱਚੂਗਾ ਜੀ ਵਧੀਆ,
ਹੈਂ, ਹਾਂ ਹਾਂ, ਆਰਾਮ ਨਾਲ।
ਹਾਂ ਹਾਂ ਪੂਰੀ ਤਸੱਲੀ।
ਪਰ ਬੂਟਾ ਬਾਟੇ ਕਰਕੇ ਆਪਣੇ ਗਿਆਰਾਂ ਸਾਨੂੰ ਉੱਥੇ ਕਰਾ ਪੈ ਜਾਂਦਾ ਫਿਰ ਦੂਜੀ ਸਾਈਡ ਨੂੰ।
ਹੂੰ
ਨਹੀਂ, ਉਹਦਾ ਫੋਲਡਿੰਗ ਕਰਨੇ ਆ, ਬਣਾਇਆ ਹੋਇਆ ਜੁਗਾੜ ਜਾ ਲਿਓ।
ਉਹ ਸਾਡੇ ਰਿਸ਼ਤੇਦਾਰ ਗਏ ਬਾਈ, ਪ੍ਰਧਾਨ ਤਾਂ ਹੀ ਖੁਸ਼ ਹੋਇਆ,
ਹਾਂ ਹਾਂ, ਉਹਨੇ ਆਪਣੇ ਹੌਰਨ ਮਾਰਤਾ ਤੇ ਟੀਂ ਲੱਟਾਂ ਹੀ ਮਾਰਤੀਆਂ।
ਸਮਝ ਗਿਆ।
ਇਹਦਾ ਕਿੰਨਾ ਵਜਨ ਅੰਕਲ ਉਹਦਾ?
ਇਹਦਾ ਕਿੰਨਾ ਵਜਨ ਹੈ ਜੀ?
ਉਹਦਾ ਵਜਨ ਹੋਊਗਾ ਲਾ ਅੱਸੀ ਅੱਸੀ ਤਿੰਨ ਅੱਸੀ ਦੇ ਗੇੜ 'ਚ।
ਤਿੰਨ ਅੱਸੀ ਹੈ ਜੀ।
ਉਹ ਵੀਹ ਚਾਰ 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 ਕੁਇੰਟਲ ਦੇ ਹੋ ਗਏ ਵੀਹ
ਇਹਨੂੰ ਕਿਹੜਾ ਰੰਗ ਕਰਨਾ ਜੀ ਸੋਨੀ?
ਹੈਂ,
ਕਿਹੜਾ ਰੰਗ ਕਰਾਉਣਾ?
ਰੰਗ ਆਪਣੀ ਆਪਣੀ ਹਰੇਕ ਕਾਗਜ਼ ਦੀ ਚੁਆਇਸ ਆ, ਹਰੇਕ ਕਾਗਜ਼ ਦੀ ਚੁਆਇਸ ਆ, ਬਾਕੀ ਇਹਨਾਂ ਦਾ ਆਪਣਾ ਆਪਣਾ।
ਨੀਲਾ? ਨਾ ਨਾ, ਹੁਣ ਤੁਸੀਂ ਨੀਲਾ ਕਰਾਉਣਾ ਸੋਨਾਲੀਕਾ ਨਾਲ ਦਾ।
ਅਸੀਂ ਦੇਖਦੇ ਆ ਬਲੈਕ ਔਰ ਵਾਈਟ ਜਾਂ ਕਰਾਉਂਗੇ ਜ਼ਿਆਦਾ ਤੱਕ ਮੈਟ ਚ ਸ਼ਾਇਦ, ਬਾਕੀ ਅੰਕਲਾਂ ਦੀ ਦੇਖਦੇ ਆ ਕੱਕਣਾ ਕਰਦੇ ਆ ਉਹ।
ਹਾਂ, ਮੈਟ ਜੀ, ਆਹੋ ਠੀਕ।
ਦੇਖੋ ਇਹ ਹਲ ਬਹੁਤ ਵਧੀਆ।
ਹਾਂ, ਹਾਲੇ ਦੇ ਲਾ ਤਸੱਲੀ ਬਖਸ਼ੀ
ਹੂੰ।
ਪ੍ਰਧਾਨ ਉਹ ਕੰਮ ਆ ਵੀ ਜਿੱਕਣਾ ਜੌਂਡੀਅਰ ਆ ਉਹ ਚੀਜ਼ ਹੈ, ਬ੍ਰਾਂਡ।
ਹਾਂ, ਬਰੈਂਡੇ ਰੱਖ ਲੈ ਤੂੰ ਬਾਈ।
ਬ੍ਰਾਂਡ ਬਣਿਆ।
ਹਾਂ
ਬਾਕੀ ਭਾਈ ਚੱਲਦੇ ਵੀ ਦਿਖਾਉਂਗੇ ਸੋਨੀ ਦੇ ਖੇਤ ਮਾ ਫਿਰ।
ਹਾਂ, ਜਦ ਪੇਂਟ ਹੋ ਕੇ ਫਿਰ ਵੀ ਦਿਖਾਉਣੇ ਆਪਾਂ ਨੇ।
ਹਾਂ,
ਹਾਂ, ਧੂੜ ਪੜਦੀ ਵੀ ਕਿਆ ਕਹਿੰਦੀ ਹੈ।
ਬਹੁਤ ਵਧੀਆ ਜੀ ਹਾਲ ਤੁਹਾਡੇ।
ਬਾਕੀ ਜਿਨ੍ਹਾਂ ਨੇ ਆਪਣਾ ਆਰਡਰ ਕੋਈ ਕਰਾਉਣਾ ਹੋਵੇ ਸੰਪਰਕ ਕਰ ਲਵੇ ਅੰਕਲ ਨਾਲ।
ਹਾਂ ਹਾਂ, ਵੀਰ ਦਾ ਨੰਬਰ ਪਾ, ਨੰਬਰ ਬੋਰਡ ਦਿਖਾ ਦਿੰਦੇ ਆ,
ਅੰਕਲ ਦਾ ਦੁਬਾਰਾ ਨੰਬਰ ਬੁਲਾ ਦਿਓ। ਹੈਂ, ਆ
ਹਾਂ, ਬੋਰਡ ਦਿਖਾ ਦਿਓ।
ਬੋਰਡ ਦਿਖਾ ਦਿੰਦੇ ਆ।
ਚਲੋ ਨੰਬਰ ਦਿਖਾ ਦੀ ਉੱਪਰ।
ਪ੍ਰਧਾਨ ਆ ਖਾਸੇ ਲੰਬੇ ਨਾ ਦੇਖ ਪੇਟ ਤੇ ਉੱਪਰ ਤੱਕ ਵੀ ਜਿੱਕਣਾ ਗੂਲਾ ਗਾਲਾ ਨਹੀਂ ਲੱਗੂਗਾ।
ਹੂੰ ਹੂੰ।
ਇਹ ਕਿਹੜੀ ਲੱਤ ਹੁੰਦੀ ਜੀ?
ਹੈ
ਇਹ ਲੱਤ ਕੇਮ ਟੈਨ ਜਿੱਕਣਾ ਪਤਾ ਨਹੀਂ ਕਿਹੜੀ।
ਆ ਜਿਹੜੀ ਲੱਗੀ ਹੋਈ ਆ
ਇਹ ਟੈਨ ਕਮਾਣੀ ਦੀ ਹੈ।
ਹਾਂ,
ਅੱਛਾ, ਟੈਨ ਕਮਾਣੀ ਦੀ, ਠੀਕ ਹੈ ਜੀ।
ਕਮਾਣੀ ਦੇ ਪਟੇ ਟਾਈਮ ਤਿਆਰ ਹੋਈ।
ਚਲੋ ਇੱਧਰ ਤਵੀਆਂ ਵੀ ਬਾਈ ਧਰੀਆਂ ਵੀ ਇੱਕ। ਉਹ ਨੰਬਰ ਆ ਬਾਈ ਇਹਨਾਂ ਦਾ, ਨੰਬਰ ਆਹ ਜੀ।
ਹੈਂ? ਨਹੀਂ ਨਹੀਂ, ਇਹ ਤਾਂ ਊਂ ਲਾ ਗਿਆ ਬੋਰਡ, ਅਸੀਂ ਬੋਲਾਉਣੇ ਆ ਬੋਰਡ ਲਿਖ ਕੇ ਆਪਣੇ।
ਅੱਛਾ, ਬੋਰਡ ਲਾਉਣਾ ਏ। ਨੰਬਰ ਤਾਂ ਚੱਲ ਵਿੱਚ ਇੱਕ ਵਾਰ ਫੇਰ ਦੱਸ ਦਿਓ ਜੀ।
ਉਹਦੇ ਉਹ ਤਾਂ ਜੋ ਸਰ ਕੰਮ ਨਹੀਂ ਟਾਈਮ ਨਾਲ ਨਹੀਂ ਹੁੰਦਾ, ਕੰਮ ਲੇਟ ਹੋ ਜਾਂਦਾ।
ਨੰਬਰ ਬੋਲ ਦਿਓ ਜੀ।
ਮੇਰਾ ਚੁਰਾਨਵੇਂ ਇੱਕ ਸੌ ਸੱਤਰ ਬਾਨਵੇਂ ਜ਼ੀਰੋ ਛੱਤੀ।
ਠੀਕ ਹੈ ਜੀ। ਹੋਰ ਸੋਨੀ ਕੰਮ ਕਾਰ ਬਾ ਠੀਕ।
ਹਾਂ ਜੀ, ਵਧੀਆ ਜੀ, ਬਸ ਐਨ ਓਕੇ ਆ ਜੀ ਰਿਪੋਰਟ।
ਸੋਨੀ ਨੇ ਵੀ ਭਾਈ ਜੌਂਡੀਅਰ ਲਿਆ ਤੇ ਠੀਕ ਹੈ।
ਹਾਂ, ਐਨ ਓਕੇ ਆ, ਵਧੀਆ। ਜੌਂਡੀਅਰ ਦਾ ਤਾਂ,
ਮੈਂ ਕਹਿੰਦਾ ਹੁਣ ਪ੍ਰਧਾਨ ਜੀ ਜੌਂਡੀਅਰ ਕਾਫੀ ਹੋ ਗਏ ਆਪਣੇ ਏਰੀਏ 'ਚ।
ਹਾਂ ਹਾਂ।
ਹਾਂ, ਜੌਂਡੀਅਰ ਦਾ ਪਿੰਡ ਵੱਜਣ ਲੱਗ ਗਿਆ,
ਹੂੰ।
ਨਹੀਂ ਉਹ ਆ ਸੋਨੀ ਇੱਕ ਹੈ ਵੀ ਸਾਇਲੈਂਟ ਹੈ, ਪਤਾ ਹੀ ਨਹੀਂ ਲੱਗਦਾ ਉੱਪਰ ਬੈਠਿਆਂ ਦਾ,
ਦੋਨੇ ਬਣਾਉਣੀ ਪੈ ਜਾਣੀ ਹੁਣ। ਹਾਂ, ਚੱਲ।
ਹਾਂ, ਪਤਾ ਨਹੀਂ ਲੱਗਦਾ ਹੈਗਾ।
ਕਾਰ ਹੈ ਇੱਕ ਤਰ੍ਹਾਂ ਦੀ।
ਹੂੰ।
ਹੂੰ, ਵਧੀਆ ਚੀਜ਼।
ਮੈਂ ਤਾਂ ਕੱਲ੍ਹ ਚਲਾਇਆ ਪ੍ਰੈਸ਼ਰ ਵਾਲਾ, ਖੈਰ ਮਾੜਾ ਮੋਟਾ ਪਹਿਲਾਂ ਵੀ ਚਲਾਇਆ ਇੰਨਾ ਨਹੀਂ, ਪਰ ਮੈਂ ਦੋਵੇਂ ਹੱਥ ਪਾ ਕੇ ਚਲਾਈ ਜਾਂਦਾ।
ਹੂੰ
ਉਹ ਕਹਿੰਦੇ ਵੀ ਨਹੀਂ, ਇੱਕ ਹੱਥ ਪਾ ਹੁਣ ਇਹਨੂੰ।
ਹਾਂ,
ਹੂੰ
ਉਹ ਪਾਵਰ ਕਰਕੇ ਹੁਣ ਤਾਂ ਜੰਮੀ ਹੋਆ
ਹਾਂ, ਪਾਵਰ ਕਰਕੇ।
ਉਹ ਇੱਕ ਮਹੀਨੇ 'ਚ ਜਦ ਬਾਹੀਆਂ ਆ ਕੇ ਸਭ ਸਿੱਖ ਜਾਣਾ ਤੁਸੀਂ,
ਭੁਲੇਖਾ ਥੋੜਾ ਖਿੱਚੀ ਹੁਣ ਉਧਰ ਨੂੰ ਬਾਕੀ।
ਹੂੰ ਹੂੰ।
ਤੁਸੀਂ ਸਾਨੂੰ ਹੱਥ ਨਹੀਂ ਲੱਗਣ ਦੇਣਾ, ਤੁਸੀਂ ਕਹਿਣਾ ਬਾ ਪੇਤੀ ਪੂਰੇ ਹੋ ਗਏ, ਕੱਟ ਕੇ ਲੰਗੇ ਕਰਨਾ ਕੋਲ ਨੂੰ।
ਹਾਂ, ਉਹੀ ਗੱਲ ਹੋ ਜਾਂਦਾ। ਬਾਕੀ ਤਜਰਬਾ।
ਹਾਂ
ਹੂੰ ਆ ਬਣਦੀ ਅੱਠ ਅੱਠ ਦੀਆਂ ਹੈ।
ਹੂੰ, ਹਾਂ ਵੀਰੇ,
ਇਹ ਵੀ ਭਾਈ ਨਿੱਗਰ ਮਾਲ ਆ ਬਣਦਾ।
ਆ ਗਿਆ ਜੀ ਤਾਂ ਪਾਸ। ਹਾਂ ਹਾਂ,
ਪ੍ਰਧਾਨ ਜੀ ਇਹੋ ਜਿਹੇ ਜੱਗੇ ਦੇ ਤਵੇ ਮੈਂ ਕਹਿੰਦਾ ਜਿਹੜੇ ਬਣਾਏ ਪਏ ਨੇ ਅੱਠ ਅੱਠ ਦੀਆਂ
ਹਾਂ ਹਾਂ
ਹਾਂ
ਹੈ।
ਹਾਂ, ਮੈਂ ਦੇਖੇ ਨਹੀਂ ਜੱਗੇ ਵਾਲੇ।
ਹੂੰ
ਹਾਂ, ਮੈਂ ਕਰਾ ਦਿੰਦਾ
ਸਵਾ ਦਸ ਕਿਲੋ ਵਾਲਾ ਟਸਕਰ ਦਾ,
ਹਾਂ ਜੀ
ਕਿੰਨੇ ਦਾ ਜੀ?
ਦਸ ਕਿਲੋ ਵਾਲਾ ਇਹ ਟਸਕਰ ਦਾ ਤਵਾ।
ਅੱਛਾ ਜੀ।
ਠੀਕ ਹੈ ਜੀ। ਭਾਈ ਟਰਾਲੇ ਮੋਡੀਫਾਈ ਵੀ ਹੋ ਜਾਂਦੇ ਨਾ ਜੇ ਕਰਾਉਣੇ ਆ, ਜਾਂ ਕੋਈ ਹਲ ਸੁਹਾਗਾ ਜੋ ਵੀ ਬੀਂਗਾ ਟੇਢਾ ਹੋਇਆ ਸਿੱਧਾ ਹੋ ਜਾਂਦਾ ਏ,
ਹਾਂ ਹਾਂ ਹਾਂ, ਲੈ ਕੇ ਜਾਉਂਗੇ ਜਦ।
ਹੂੰ।
ਰੇੜੇ ਰੂੜੇ ਜੋ ਵੀ ਵੈਲਡਿੰਗ ਦਾ ਕੰਮ ਹੈ। ਚੱਲੀਏ ਬਾਈ।
ਓਕੇ।
ਚੱਲ ਲਓ ਜੀ ਬਾਈ, ਖੇਤਾਂ 'ਚ ਪਹੁੰਚੇ, ਪਹਿਲਾਂ ਹਲ ਦੇਖ ਕੇ ਆਏ ਆ ਵੀ ਕਣਕ ਵੀ ਦਿਖਾ ਦੀ ਸੀਗੀ ਆ ਕਿ ਨਹੀਂ ਬਾਈ?
ਹਾਂ ਹਾਂ ਹਾਂ
ਪਰ ਰੂਪ ਬਦਲਣੀ ਜੀ ਹੁਣ ਕਣਕ।
ਹਾਂ, ਹਮਨੇ ਕੁਛ ਹਵਾ ਨਹੀਂ ਕਰਤੇ ਹੈ ਨਾ।
ਹੂੰ ਰੰਗ ਬਦਲਤੇ ਬਾਈ ਕਣਕਾਂ ਦਾ, ਦੇਖ ਲਓ ਤੁਸੀਂ, ਪਲੱਕਣ ਮਾਰਦੀ ਹੈ ਵੀ।
ਹਾਂ, ਰੰਗ ਬਦਲਦਾ ਦੇਖ ਲੈ, ਪਲਕਣ ਮਾਰਦੀ ਆ। ਹੂੰ
ਛੇ ਡੈਡੀ ਦੱਸਦਾ ਤਾਂ ਮੈਨੂੰ, ਮੋਟਰ 'ਤੇ ਬੈਠਾ ਤਾਂ ਮੈਂ, ਕਹਿੰਦਾ ਜਿਹੜੇ ਹਿਸਾਬ ਨਾਲ ਮੌਸਮ ਐ ਐਤਕੀ ਚਾਰ ਪੰਜ ਦਿਨ ਪਹਿਲਾਂ ਆਣੀ ਕਣਕ ਵੀ।
ਹੂੰ। ਆ ਜਾਣੀ, ਆ ਜਾਣੀ ਆ।
ਪ੍ਰਧਾਨ ਜੀ ਹੁਣ ਪਾਣੀ ਇੱਕ ਲੱਗੂਗਾ, ਕਿਆ ਕਹੀਏ ਵੀ ਹੈਗਾ ਕਿ ਲਾਉਣਾ ਪੈਣਾ ਨਾ, ਕਿਉਂਕਿ ਹਵਾ ਨੇ ਧਰਤੀ ਸੁਕਾਤੀ,
ਪਾਣੀ ਤਾਂ ਲੱਗੂਗਾ, ਟਾਈਮ ਹੈਗਾ ਹਲੇ। ਹੂੰ। ਹਾਂ, ਸੁਕਾਤੀ, ਰੋਡ ਕਰਦੇ ਹਮਨੇ ਰੋਡ, ਤਾਂ ਹੀ ਪੀਲੀ ਹੋ ਗਈ ਇਹ।
ਤਾਂ ਹੀ ਪੀਲੀ ਹੋ ਗਈ ਬਾਈ।
ਹਾਂ, ਜਿਹੜਾ ਪਾਣੀ ਹੈਗਾ ਤਾਂ ਪੱਛੋਂ ਨੇ ਖਿੱਚਦਾ
ਤੁਸੀਂ ਕਣਕਾਂ ਦੇਖ ਲਿਓ ਬਾਈ ਜਿੰਨੀਆਂ ਵੀ ਇਹ ਵੀ ਹਾਲ ਦੀ ਘੜੀ ਬਾਬੇ ਨਾਨਕ ਦੀ ਕਿਰਪਾ ਨਾਲ ਟੌਪ ਦੀਆਂ ਖੜੀਆਂ ਏ, ਰੰਡੀ ਰੋਣਾ ਕੋਈ ਨਹੀਂ ਹੈਗਾ ਵੀ ਵਧੀਆ ਏ।
ਟੋਪ ਦੀਆਂ। ਹਾਂ ਹਾਂ, ਹਮਨੇ ਦੇਖ, ਹਮਨੇ ਦੇਖੋ ਕਿੰਨੀ ਪਲਕਣ ਮਾਰਨ ਲੱਗ ਗਈ।
ਹਾਂ, ਪਲਕ ਮਾਰਦੀ ਵੀ ਐਨ ਕਣਕ।
ਹੂੰ।
ਇਹ ਹੈਗਾ ਵੀ ਅੱਠ ਸੌ ਉਣਹੱਤਰ ਬੀਜ ਬਾਈ ਪ੍ਰਧਾਨ ਬਾਈ ਵਾਲਾ।
ਹਾਂ
ਬੀਜ ਵਧੀਆ ਵੀ ਦੇਖੋ।
ਹਾਂ, ਬੀਜ ਵਧੀਆ।
ਕੁਦਰਤੀ ਪ੍ਰਧਾਨ ਜੀ ਐਤਕੀ ਬਿਮਾਰੀਆਂ ਵੀ ਨਹੀਂ ਪਈਆਂ ਹੈਗੀਆਂ ਹਾਲੇ।
ਹਾਂ, ਪਰ ਮੈਂ ਇਹਦੇ ਵਿੱਚ ਸਪਰੇਅ ਦੂਜੀ ਕਰੀ, ਮੈਂ ਥੱਲੇ ਵਾਲੀ ਸਪਰੇਅ ਨਹੀਂ ਕਰੀ ਹੈਗੀ।
ਤਾਕਤ ਵਾਲੀ ਕਰੀ ਹੈ।
ਹਾਂ, ਤਾਕਤ ਵਾਲੀ ਕਰੀ ਆ। ਨਹੀਂ, ਗੁੱਲੀ ਡੰਡੇ ਤੇ ਵੀ।
ਅੱਛਾ, ਗੁੱਲੀ ਡੰਡੇ ਤੇ ਵੀ।
ਹਾਂ, ਐਕਟੀ ਗੁੱਲੀ ਡੰਡਾ ਮਨੇ ਵੀ ਸਭ ਦੀ ਘੱਟ ਆ।
ਪ੍ਰਧਾਨ ਜੀ ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਸਪਰੇਆਂ ਹੁੰਦੀਆਂ ਨੇ ਮਰੇ ਜਾਣਾ, ਜੜੇ ਖਤਮ ਹੋ ਜਾਣੀ ਵੀ ਜਾਂ ਹੋ।
ਗੁੱਲੀ ਡੰਡੇ ਨੇ ਹੋ ਸਕਦਾ ਜਿਕਣਾ ਦਵਾਈ ਚੱਲ ਪਈ ਆ। ਹਾਂ, ਅਮਨੇ ਸੁੱਕੇ 'ਚ ਕਰਨੀ ਵਧੀਆ।
ਹੂੰ ਸੁੱਕੇ ਚ ਕਰਨੀ ਵਧੀਆ। ਮੈਂ ਤਾਂ ਬਈ ਇਹ ਵੀ ਕਹਿੰਦੇ ਕਹਿੰਦੇ ਨਜ਼ਾਰਾ ਇਹਦੇ ਵਰਗਾ ਸਾਨੂੰ ਵੀ ਹੈ, ਤੁਹਾਨੂੰ ਵੀ ਹੈ।
ਹੂੰ ਹਾਂ, ਨਹੀਂ ਸੁੱਕੇ 'ਚ ਬਹੁਤ ਵਧੀਆ, ਗਾਹ ਨੂੰ ਚੱਲ ਪੈਣੀ ਬਾਈ ਸੁੱਕੇ ਵਾਲੀ ਸਾਰੀ।
ਹੂੰ
ਰਿਜ਼ਲਟ ਕਿਉਂ ਵਧੀਆ ਰਿਜ਼ਲਟ ਆ।
ਹੂੰ ਬਾਈ ਕਈ ਜਗ੍ਹਾ ਤਾਂ ਵੀ ਇਹੋ ਜਿਹਾ ਰਿਜ਼ਲਟ ਦਿੱਤਾ ਹੈ ਵੀ ਇੱਕ ਪਰਸੈਂਟ ਗੁੱਲੀ ਡੰਡਾ ਵੀ ਨਹੀਂ ਹੈਗਾ।
ਹੂੰ
ਖੇਤ ਮਾ ਦੇਖੇ ਤੇ ਲੱਭਦਾ ਹੀ ਨਹੀਂ ਵੀ ਗੁੱਲੀ ਡੰਡਾ ਵੀ ਹੈਗਾ, ਤਾਂ ਇੱਕ ਵੀ ਨਹੀਂ ਦਿਖਦਾ ਹੈਗਾ।
ਹੋਰ ਕਿਆ। ਹਾਂ ਹਾਂ,
ਤੇ ਭਾਈ ਹੁਣ ਕਈ ਵੀਰ ਪ੍ਰਧਾਨ ਕਮੈਂਟ ਕਰਦੇ, ਕਹਿੰਦੇ ਵੀ ਪੁਰਾਣਾ ਟਰੈਕਟਰ ਕਾਹਤੇ ਚੱਕਤਾ,
ਪੁਰਾਣਾ ਤਾਂ ਮਨੇ ਫਿਰ ਦੋ ਕੁ ਵਾਰੀ ਖਰਾਬ ਹੋ ਗਿਆ, ਚਲੋ ਐਡੀ ਖਰਾਬੀ ਵੀ ਨਹੀਂ ਹੁੰਦੀ ਤੀ, ਫਿਰ ਪਟਿਆਲੇ ਜਾਣਾ ਪੈਂਦਾ ਤਾ।
ਸਮਾਨ ਦਾ ਚੱਕਰ। ਹਾਂ ਹੂੰ ਵੀ ਸਮਾਨ ਨਹੀਂ ਮਿਲਦਾ।
ਹਾਂ, ਸਮਾਨ ਨਹੀਂ ਮਿਲਦਾ।
ਵੈਸੇ ਦੋ ਕਾਰਨ ਵੀ ਕਿਹਾ ਤੇ ਪ੍ਰਧਾਨ ਕਿ ਨਹੀਂ।
ਹਾਂ, ਹੁਣ ਐ ਵੀ ਜੇ ਇੱਕ ਮਾੜਾ ਮੋਟਾ ਵੀ ਦਿਖਾਉਣਾ, ਲੇਬਰ ਬਹੁਤ ਪੈਂਦੀ ਆ।
ਹੂੰ ਹੁਣ ਆਏ ਆ ਬਾਈ ਇਹ ਦੋ ਚੀਜ਼ਾਂ ਹੋਵੇ ਨਾ ਫਿਰ ਸਾਂਭ ਨਹੀਂ ਹੁੰਦੀ ਹੈਗੀ, ਫਿਰ ਇੱਕ ਖਰਾਬ ਹੋ ਜਾਂਦਾ।
ਹਾਂ ਹਾਂ
ਹੁਣ ਪ੍ਰਧਾਨ ਉਹੀ ਕੰਮ ਮੇਰੇ ਪਾਏ ਆ, ਚਾਚੇ ਵਾਲਾ ਬੁਲਟ ਮੇਰੇ ਕੋਲ ਆਇਆ ਪਿਆ, ਉਹ ਮੇਰਾ ਚੱਲਦਾ ਨਹੀਂ, ਉਹ ਖੜਾ ਹੀ ਖਰਾਬ ਹੋ ਗਿਆ।
ਹੂੰ ਹੂੰ ਹਾਂ, ਹੋਰ ਕਿਆ, ਤੇਰੇ ਵਾਲੀ ਦੀ ਹਵਾ ਵੀ ਨਿਕਲੀ ਪਈ।
ਵੀ ਚੀਜ਼ ਇੱਕੇ ਚੱਲਦੀ ਹੈ, ਉਹੀ ਤੈਨੂੰ ਕਹਿੰਦਾ ਇੱਕੇ ਚੱਲਦੀ, ਇੱਕ ਖਰਾਬ ਹੋ ਜਾਂਦੀ ਹੈ।
ਹਾਂ ਹਾਂ, ਹੋਰ ਕਿਆ।
ਚਲੋ ਜਿੰਨਾ ਟਾਈਮ ਉਹਨੇ ਕਟਾਇਆ ਉਹ ਵੀ ਵਧੀਆ ਤਾਂ।
ਨਹੀਂ ਨਹੀਂ, ਬਹੁਤ ਵਧੀਆ, ਉਹਨੇ ਇੱਥੇ ਤੱਕ ਪਹੁੰਚਾਇਆ ਬਾਈ। ਬਾਈ ਦੀ ਗੱਲ ਠੀਕ ਆ।
ਹੂੰ ਹੁਣ ਹੁਣ ਨਵਾਂ ਏ, ਹੁਣ ਨਵਾਂ ਦੇਖੂਗੇ।
ਹਾਂ ਹਾਂ, ਹੋਰ ਕਿਆ।
ਨਵੇਂ ਦਾ ਵੀ ਭਾਈ ਚਾਹੀਦਾ ਏ, ਸਮੇਂ ਦੇ ਹਿਸਾਬ ਨਾਲ ਚੀਜ਼ ਬਦਲਣੀ ਚਾਹੀਦੀ ਹੈ।
ਸਮੇਂ ਦੇ ਗੱਲ ਉਹ ਤਾਂ ਉਦਣ ਚੱਲ ਦਸ ਜਣੇ ਨੇ ਬੈਠ ਕੇ ਗੱਲ ਕਰ ਲਈ ਆਪਾਂ ਨੇ ਵੀ ਕਿਹੜਾ ਟਰੈਕਟਰ ਲਈਏ, ਚਲੋ ਸਲਾਹ ਵੀ ਵਧੀਆ ਵੀ ਫੋਰ ਬਾਈ ਫੋਰ ਲਓ ਜਿਹਨੇ ਲੈਣਾ।
ਹੂੰ ਹੂੰ ਹਾਂ, ਫੋਰ ਬਾਈ ਫੋਰ।
ਹਾਂ, ਹੁਣ ਟੂ ਗੇਅਰ 'ਚ ਉਹ ਕਰਦਾ ਜ਼ੋਰ ਨਹੀਂ ਮਾਰਦਾ, ਫੋਰ ਬਾਈ ਫੋਰ ਲਾ ਤੇ ਫਾਹੇ ਵੜਦਾ।
ਹਾਂ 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 ਕੱਲ ਬਾਈ ਅਸੀਂ ਟੂ ਵੀਲ ਦਾ ਹੀ ਫਰਕ ਦੇਖਿਆ ਵੀ ਟੂ ਚ ਜਿਨ੍ਹਾਂ ਨੂੰ ਅੱਧਾ ਗੇੜਾ ਦਿੱਤਾ ਏ, ਫੋਰ ਬਾਈ ਫੋਰ ਚ ਪੂਰਾ ਗੇੜਾ ਦੇ ਕੇ ਮੁੜ ਆਉਂਦਾ ਤਾ।
ਹੂੰ ਹਾਂ, ਫੋਰ ਬਾਈ ਫੋਰ 'ਚ ਤੇਲ ਵੀ ਘੱਟ ਖਾਂਦਾ।
ਹਾਂ, ਤੇਲ ਵੀ ਘੱਟ ਖਾਂਦਾ, ਸਲਿੱਪ ਨਹੀਂ ਹੈਗਾ, ਭੱਜਿਆ ਫਿਰਦਾ।
ਹਾਂ ਹਾਂ, ਬਾਕੀ
ਪਤਾ ਨਹੀਂ ਖੇਤ ਦੀ ਤਾਂ ਤਸੱਲੀ ਕਰਾਤੀ ਆਪਾਂ ਨੇ ਯਾਰ, ਇੰਨਾ ਖੇਤ ਨਹੀਂ ਵਾਇਆ ਬਾਈ, ਪਲੋ ਹਾਲਾਂ ਵੀ ਪੰਜ ਸੱਤ ਵਾਰ ਬਾਅਦ
ਖੇਤ ਦੀ ਮੈਂ ਕਹਿੰਦਾ ਪਹਿਲੀ ਵਾਰੀ ਖੇਤ ਵਾਇਆ ਇਹਨਾਂ। ਹਾਂ, ਸਾਰੇ ਹਲ ਛੱਡ ਕੇ। ਹਾਂ, ਜੱਗੇ ਤੇ ਪਲਾਉ ਵੀ ਮਾਰੇ ਆ, ਦੇਖ ਨਹੀਂ ਲੰਘਿਆ ਪਹਿਲਾਂ ਆਪਾਂ ਤੋਂ, ਫਿਰ ਲੇਜ਼ਰ ਵੀ ਮਾਰਤਾ ਭਾਈ।
ਹਾਂ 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 ਵੀ ਚੰਗਾ ਪਾੜਤਾ, ਹਾਲ ਵੀ ਪੂਰੇ ਛੱਡਤੇ ਤੇ ਆਪਾਂ ਨੇ, ਐਨ ਬਾਰਵਾਂ ਵੀ ਵਧੀਆ ਬਣ ਗਿਆ।
ਹੂੰ ਪੂਰੇ ਪੂਰੇ ਪੂਰੇ। ਹੂੰ ਹੋਰ ਕਿਆ।
ਚੱਲ ਹੁਣ ਐਤਕੀ ਬਾਈ ਸਾਰੇ ਖੇਤ ਖੁੱਲ ਜਾਣੇ ਚੰਗੀ ਤਰ੍ਹਾਂ, ਕਿਉਂਕਿ ਲਾ ਕੇ ਫੋਰ ਬਾਈ ਫੋਰ ਐਨ ਰੀਝ ਕੇ ਬਾਅਦ ਹੀ ਇੱਕ ਵਾਰ।
ਹਾਂ ਹਾਂ, ਐਤਕੀ ਸਾਰੇ ਆਪਣੇ। ਹੋਰ ਕਿਆ, ਚੰਗੀ ਤਰ੍ਹਾਂ
ਹੂੰ ਪ੍ਰਧਾਨ ਐਤਕੀ ਕਣਕਾਂ ਦਾ ਤਾਂ ਚੱਲ ਵਧੀਆ ਏ, ਤੂੜੀ ਵਾਲਾ ਔਖਾ ਹੋ ਜਾਣਾ ਐਤਕੀ, ਕਿਸੇ ਨੇ ਲਾਣ ਨੂੰ ਨਹੀਂ ਲੈਣੇ ਹੈਗੇ।
ਕਾਤੇ।
ਤੂੜੀ ਉਹਨੂੰ ਵੀ ਕੀ ਜਿਹੜੀ ਹੈਗੀ ਹੈ ਢਾਈ ਸੌ ਰੁਪਏ ਕੁਆਂਟਲ ਆ, ਕਹਿੰਦੇ ਤਿੰਨ ਸੌ ਰੁਪਏ।
ਹੂੰ ਆਪਣੇ ਤੂੜੀ ਦੋ ਸਾਲ ਮਹਿੰਗੀ ਬਹੁਤ ਰਹੀ ਹੈ ਨਾ, ਜਿਹੜੀ ਚੀਜ਼ ਦਾ ਜ਼ਿਆਦਾ ਰੇਟ ਹੋ ਜਾਵੇ ਇੱਕ ਵਾਰੀ ਮਾਰਜੀ ਵੀ ਪੈਂਦੀ ਆ।
ਹੂੰ ਹੂੰ ਉਹਦਾ ਮਾਂ ਜੀ ਪੈਂਦੀ ਉਹੀ ਚੱਕਰ।
ਹੁਣ ਆਲੂਆਂ ਨੂੰ ਕਿਸੇ ਨੇ ਨਹੀਂ ਪੁੱਛਿਆ ਪਿਛਲੇ ਸਾਲ ਤੇ ਪਿਛਲੇ ਸਾਲ ਨੱਬੇ ਨੱਬੇ ਰੁਪਏ ਬੋਰੀ, ਐਤਕੀ ਬਣ ਗਿਆ ਆਲੂ ਵਾਲੇ।
ਐਤਕੀ ਬਣ ਗਏ, ਐਤਕੀ ਅੱਠ ਅੱਠ ਸੌ ਰੁਪਏ ਬੋਰੀ ਬਈ, ਸੱਤ ਸੱਤ ਸੌ ਰੁਪਏ ਬੋਰੀ ਵੀ ਰੱਬ ਵੱਧ ਵੀ ਵਿਕੀ, ਸੁਣ ਲਈ ਰੱਬ ਨੇ ਸਾਰਿਆਂ ਦੀ।
ਹਾਂ, ਵੱਧ ਵੀ ਵਿਕੀ ਆ। ਹਾਂ, ਸੁਣ ਲਈ ਭਾਈ।
ਭਾਈ ਇੱਕ ਗੱਲ ਹੈ ਪ੍ਰਧਾਨ ਜੀ, ਜਿਹੜੇ ਆਲੂ ਲਾਉਂਦੇ ਆ ਕਹਿੰਦੇ ਘਾਟਾ ਪਵੇ ਵਾਧਾ ਪਵੇ ਛੱਡ ਨਹੀਂ ਸਕਦੇ, ਲਾਉਣੇ ਹੀ ਲਾਉਣੇ ਐ।
ਹਾਂ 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 ਹਾਂ,
ਇੱਕ ਨਹੀਂ ਸਬਜ਼ੀ ਵਾਲਾ ਬੰਦਾ ਏ, ਨਵਾਂ ਬੰਦਾ ਡਰ ਜਾਂਦਾ, ਪੁਰਾਣੇ ਬੰਦੇ ਖੜੇ ਪਏ ਹੁੰਦੇ ਆ।
ਓਕੇ।
ਘਾਟੇ ਵਾਧੇ ਤਾਂ ਕਹਿੰਦੇ ਜ਼ਿੰਦਗੀ ਦਾ ਇੱਕ ਚੱਲਦੇ ਹੀ ਰਹਿੰਦੇ ਸੂਲ ਹੈ।
ਬਾਕੀ ਭਾਈ ਕਮੈਂਟਾਂ ਦਾ ਫਿਰ ਅਸੀਂ ਧੰਨਵਾਦ ਕਰਦੇ ਭੈਣ ਭਾਈਆਂ ਦਾ, ਠੀਕ ਨਹੀਂ ਗੱਲ?
ਹੂੰ ਭਾਈ ਸਾਰਿਆਂ ਨੇ ਸਾਨੂੰ ਵਧਾਈਆਂ ਦਿੱਤੀਆਂ, ਸਾਰਿਆਂ ਦਾ ਧੰਨਵਾਦ ਆ ਬਾਈ।
ਸਾਤੇ ਵੱਧ ਜ਼ੋਰ ਉਹਨਾਂ ਦਾ ਲੱਗਿਆ ਪਿਆ। ਹਾਂ
ਉਹਨਾਂ ਨੂੰ ਵੀ ਖੁਸ਼ੀ ਹੁੰਦੀ ਆ ਬਈ, ਸਾਨੂੰ ਵੀ ਹੁੰਦੀ, ਚਲੋ ਸਾਡੇ ਘਰ ਚੀਜ਼ ਆਈ ਉਹਨਾਂ ਨੂੰ ਵੀ ਹੁੰਦੀ ਹੈ।
ਹਾਂ ਹਾਂ ਹਾਂ, ਹੋਰ ਕਿਆ।
ਹੂੰ ਮੈਂ ਕਹਿੰਦਾ
ਜਾਣੀ ਨਿਆਣਿਆਂ ਨੂੰ ਚਾਅ ਬਹੁਤ ਆ। ਸਾਡਾ ਵੀ ਇੱਕ ਰਿਸ਼ਤੇਦਾਰ ਗਿਆ ਵੇ ਆ, ਅਮਰੀਕਾ ਗਿਆ ਵਾ, ਕੱਲ ਉਹਨੇ ਵਧਾਈਆਂ ਦਿੱਤੀਆਂ।
ਹਾਂਜੀ,
ਦੇ ਲੈ ਨਿਆਣਿਆਂ ਨੂੰ ਕਿੰਨਾ ਚਾਅ ਹੁੰਦਾ ਟਰੈਕਟਰ ਦਾ।
ਹੂੰ ਸਹੀ ਗੱਲ, ਖੁਸ਼ੀ ਹੁੰਦੀ ਹੈ।
ਹਾਂ ਵਿਚਾਰਾ ਹਾਂ ਰਵੀ ਗਿਆ ਵਾ ਵਿਚਾਰਾ ਅਮਰੀਕਾ, ਉਹਨੇ ਵਧਾਈਆਂ ਦਿੱਤੀਆਂ ਭਾਈ ਕੱਲ।
ਪ੍ਰਧਾਨ ਜੀ ਇੱਕ ਹੈ, ਜੇਕਰ ਆਪਾਂ ਚੀਜ਼ ਲਿਆਏ ਦੇ ਲਾ ਆਪਣੀ ਕਿੰਨੀ ਦੂਰ ਦੂਰ ਤੱਕ ਪਤਾ ਲੱਗ ਗਿਆ।
ਹਾਂ ਹਾਂ ਹੋਰ ਹਾਂ ਹਾਂ ਹੁਣ ਨੁਕਸ ਹੁਣ ਸਾਨੂੰ ਵੀ ਦੱਸਦੇ ਆ ਬਾਈ ਵੀ ਐ ਗੇਅਰ 'ਚ ਪਾਓ, ਐ ਗੇਅਰ 'ਚ ਪਾਓ, ਉੱਕਣੇ ਅਸੀਂ ਚੱਲ ਪੈਣਾ।
ਫਾਇਦਾ ਵੀ ਹੈਗਾ ਬਾਈ YouTube ਦਾ ਜੇ ਕਹੀਏ ਅਸੀਂ। ਹਾਂ, ਨੌਲੇਜ ਵੀ ਆ ਜਾਂਦੀ ਹੈ।
ਹਾਂ
ਹੁਣ ਹੀ ਕਈ ਪਿੰਡਾਂ 'ਚ ਚੱਲ ਚੈਨਲ ਜਾਂ ਕੋਈ ਹੈ ਨਹੀਂ, ਉਹਨਾਂ ਦਾ ਵਿਚਾਰੇ ਦਾ ਪਤਾ ਹੀ ਨਹੀਂ, ਚੀਜ਼ਾਂ ਵੀ ਲੈਂਦੇ ਆ, ਕਰਦੇ ਵੀ ਪਤਾ ਨਹੀਂ ਹੈਗਾ, ਸਾਡਾ ਪਤਾ ਲੱਗੀ ਜਾਂਦਾ।
ਹਾਂ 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 ਪਤਾ ਲੱਗੀ ਜਾਂਦਾ ਬਾਈ।
ਹਾਂ, ਕੋ ਸਾਨੂੰ ਦੱਸ ਦਿੰਦੇ ਵੀ ਤੁਸੀਂ ਚੀਜ਼ ਲੈ ਆਏ ਕਿ ਨਹੀਂ ਪ੍ਰਧਾਨ ਜੀ?
ਹਾਂ ਹੋਰ ਕਿਆ, ਪੰਜਾਹ ਜਾਣੇ ਜਾਂ ਇਕੱਠੇ ਬੈਠਦੇ ਆ, ਵੀਹ ਜਾਣੇ, ਫਿਰ ਨੁਕਸੇ ਲੱਭਣੇ ਆ ਵੀ ਆਹ ਨਹੀਂ ਆਹ ਕਰੋ, ਆਹ ਨਹੀਂ ਆਹ ਕਰੋ, ਬਾਕੀ ਮਰਜ਼ੀ ਆਪਣੀ ਆਪਣੀ ਆ।
ਹਾਂ, ਹੈ ਆਏ ਤਾਂ ਅਸੀਂ ਏਜੰਸੀ ਵਾਲੇ ਹਾਲਾਤ ਤੇ ਇੱਕ ਵਾਰ ਇੰਨੀ ਜਾਣੇ ਉਹਨਾਂ ਨੂੰ ਪੈ ਗਈ ਦੀ ਵੀ ਕਿਆ ਕਰੀਏ।
ਹਾਂ ਜਾਂ ਹਾਂ ਏਜੰਸੀ ਵਾਲੇ ਚੱਕਰਾਂ 'ਚ ਪੈ ਕੇ ਘਰੇ ਆ ਕੇ ਬੈਠ ਗਏ ਚਾਰ ਜਾਣੇ।
ਪ੍ਰਧਾਨ ਜੀ ਕਾ ਆਪਾਂ ਵੀਹ ਜਾਣੇ ਗਏ, ਟੈਨਸ਼ਨ ਤਾਂ ਉਹਨਾਂ ਨੂੰ ਵੀ ਪੈ ਗਈ ਦੀ, ਚਾਹ ਦਾ ਹੀਲਾ ਕਿੱਥੇ ਤੇ ਕਰੀਏ, ਕਿਆ ਕਰੀਏ।
ਹੋਰ ਕਿਆ। ਹਾਂ ਨਹੀਂ ਮੈਂ ਕਹਿਤਾ ਤਾਂ ਪਹਿਲਾਂ ਹੀ।
ਅੱਛਾ ਜੀ।
ਹਾਂ ਕਹਿੰਦੇ ਕਿੰਨੇ ਜਾਣੇ, ਮੈਂ ਕਿਹਾ ਵੀਹ ਪੱਚੀ ਜਾਣੇ ਹੋਣਗੇ, ਤੀਹ ਵੀ ਹੋ ਸਕਦੇ।
ਹੂੰ
ਫਿਰ ਤਾਂ ਸ਼ਾਮ ਤੱਕ ਚਲੋ ਮੈਂ ਘਰਦਿਆਂ ਨੂੰ ਲੈ ਗਿਆ, ਘਰਦਿਆਂ ਨੇ ਵੀ ਜਾਣਾ ਤਾਂ ਨਿਆਣੇ ਨਿੱਕੇ ਲੈ ਗਿਆ।
ਹੂੰ
ਫਿਰ ਤਾਂ ਪੰਜਾਹ ਜਾਣੇ ਹੋ ਗਏ, ਸ਼ਾਮ ਨੂੰ ਵੀ ਚਲੇ ਗਏ, ਸਤਾਰਾਂ ਅਠਾਰਾਂ ਹੋ ਗਏ।
ਪੰਜਾਹ ਜਾਣੇ ਹੋ ਗਏ ਤੇ। ਹੂੰ ਪ੍ਰਧਾਨ ਜੀ ਸਰੋਂ ਰੱਖੀ ਤੀ ਲੱਗ ਲੱਗ।
ਹਾਂ ਸਰੋਂ ਰੱਖੀ ਕਾਹਨੂੰ ਦੀ, ਇਹ ਸਾਗ ਤਾਂ ਉਹਨੇ ਮੈਨੂੰ ਹੋਰੇ ਬੀਜ ਦੇ ਦਿੱਤਾ।
ਹਾਂਜੀ। ਅੱਛਾ,
ਮੈਂ ਕਿਹਾ ਸਾਗ ਖਾਈ ਜਾਊਂਗੇ ਮਹੀਨਾ ਖੰਡ ਨਾਲ ਨਾਲ। ਇਹ ਸਾਗ ਵਾਲੇ ਤੇ ਵੀ ਪਹਿਲਾਂ ਨਿਸਰ ਗਈ ਮਹੀਨਾ,
ਸਾਗ ਖਾਣਾ ਨਸੀਬ ਨਹੀਂ ਹੋਇਆ।
ਸਾਗ ਖਾਣਾ ਨਸੀਬ ਨਹੀਂ ਹੋਇਆ। ਹੁਣ ਉਹਨੂੰ ਕਹੂੰਗਾ ਬਿੱਲੂ ਨੂੰ ਵੀ ਵੱਢ ਲੈ ਜਾ ਨਾਲ ਨਾਲ ਤੇ, ਕਿਉਂ ਇਹਦੇ ਪਰ ਤੇਲਾ ਸਭ ਤੋਂ ਵੱਧ ਪੈਂਦਾ।
ਹੂੰ ਹੂੰ ਇੱਕ ਦੇਖਿਆ ਬਾਈ, ਜਿੱਕਣਾ ਹੁਣ ਕਿਸੇ ਬਰਸੀਨ ਬਰਸੂਨ ਬੀਜਿਆ ਪਿਆ, ਸਰੋਂ 'ਚ ਹਲੇ ਵੀ ਜੇ ਸਾਗ ਖਾਣਾ ਤੇਲਾ ਹੈ ਨਹੀਂ, ਨਹੀਂ ਹੁਣ ਨੂੰ ਤੇਲਾ ਦੇਖਣ ਜੀ ਨਹੀਂ ਤਾਂ ਕਰਦਾ ਹੈਗਾ, ਪਾਲਕਾਂ ਪੂਲਕਾਂ ਭਰੀਆਂ ਹੁੰਦੀਆਂ ਦੀਆਂ।
ਹੂੰ ਹਾਂ ਹਾਂ ਹੋਰ ਕਿਆ।
ਭਾਈ ਸਰੋਂ ਦਾ ਪ੍ਰਧਾਨ ਜੱਗੇ ਦਿਖਾ ਕੇ ਲਿਆਉਂਗਾ ਤੈਨੂੰ ਇੱਕ, ਉਹਨੇ ਗੁੱਛਾ ਟਾਈਪ ਬੀਜ ਆਇਆ, ਫੁੱਲੇ ਆ ਮੇਰੇ ਪਤਾ ਨਹੀਂ ਹੈਗਾ।
ਹੂੰ ਹੂੰ ਹਾਂ ਉਹ ਮੈਨੂੰ ਉਹ ਮੈਨੂੰ ਵੀ ਕਹਿ ਰਿਹਾ ਤਾ ਹਾਂ ਵੀ ਜੱਗੇ ਤੇ ਸਰੋਂ ਲਿਆ, ਉਹ ਤਾਂ ਸਰੋਂ ਵੀ ਕਹਿੰਦਾ ਤਾ।
ਹਾਂ ਹੂੰ ਹੂੰ ਉਹ ਬਾਈ ਇੰਨੀ ਟੌਪ ਦੀ ਚੀਜ਼ ਹੈ ਨਾ, ਇੱਕ ਕਣਕ ਦਾ ਬੀਜ ਤਾਂ ਕਣਕ ਗੇਲ ਤੇ ਮੈਨੂੰ ਸਰੋਂ ਵਧੀਆ ਲੱਗੀ, ਬਾਕੀ ਝਾੜ ਦੱਸੂਗੇ ਤੁਹਾਨੂੰ ਕਿਆ ਏ।
ਹੂੰ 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 ਹਾਂ ਤੇ ਕਣਕ ਵੀ ਭੇਜੀ ਦੀ ਜੱਗੇ ਨੂੰ ਉਹਨੇ, ਕਣਕ ਵੀ ਹਾਂ ਕਣਕ ਵੀ ਭੇਜੀ ਮੈਨੂੰ ਲੱਗਦੀ ਪੰਜ ਚਾਰ ਕਿਲੋ ਕਿੰਨੀ ਭੇਜੀ ਆ, ਸਰੋਂ ਵੀ।
ਹਾਂ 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 ਆਹੀ ਆ, ਹਾਂਜੀ ਇਹਨਾਂ ਦਾ ਹੀ ਆ। ਹਾਂ ਸਰੋਂ ਵੀ ਵੀ ਟੌਪ ਦਾ ਬੀਜ ਆ ਸਰੋਂ ਪਰ ਤਾਂ ਵੀ ਐ ਫੁੱਲੇ ਆ, ਜਿਹੜਾ ਫੁੱਲ ਖਿੜਿਆ ਹੁੰਦਾ ਏ, ਫਲੀ ਵੀ ਮੋਟੀ ਆ, ਨਾਲੇ ਬੀਜ ਘੱਟ ਪੈਂਦਾ, ਮਹਿੰਗਾ ਪ੍ਰੋਜੈਕਟ ਉਹ।
ਹਾਂ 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 ਕੱਲ੍ਹ ਇੱਕ ਬਾਈ ਦਾ ਵੀ ਭਾਈ ਫੋਨ ਆਇਆ ਤਾਂ ਫਿਰ ਮੈਂ ਮੁੜ ਕੇ ਕਰਿਆ, ਬਾਈ ਨੇ ਚੱਕਿਆ ਨਹੀਂ ਹੈਗਾ।
ਹਾਂ।
ਅਸੀਂ ਬੈਠੇ ਤੇ ਮੈਂ ਗੱਡੀ ਦੀ ਇੰਸ਼ੋਰੈਂਸ ਭਰਨੀ ਸੀ ਕੱਲ੍ਹ, ਕੱਲ੍ਹ ਅੱਠ ਤਰੀਕ ਤੀ।
ਅੱਛਾ ਜੀ।
ਚੱਲ ਜਿੰਦੇ ਕੋਲ ਚਲੇ ਗਏ, ਗਾਹਾਂ ਬੈਂਕ ਵਾਲੇ ਕੋਲ ਚਲੇ ਗਏ, ਬੈਂਕ ਦੀ ਛੁੱਟੀ ਦੀ ਗੱਲ।
ਹਾਂ ਜੀ।
ਉਹ ਕਹਿੰਦੇ ਵੀ ਆਨਲਾਈਨ ਪੈਸੇ ਪਾ, ਮੇਰੇ ਕੋਲ ਕੈਸ਼ ਪਿਆ ਤਾਂ। ਮੈਂ ਕਿਹਾ ਆਨਲਾਈਨ ਕਿਸੇ ਦੇ ਪਏ, ਫਿਰ ਬੈਂਕ ਵਾਲੇ ਨੂੰ ਦਿੱਤੇ ਆ।
ਅੱਛਾ ਜੀ। ਹੂੰ
ਉਹ ਕਹਿੰਦੇ ਵੀ ਚੱਲ ਮੈਂ ਤੇਰੇ ਆਪਣੇ ਖਾਤੇ ਤੋਂ ਟ੍ਰਾਂਸਫਰ ਕਰ ਦਿੰਦਾ।
ਹੂੰ ਹੂੰ ਹੂੰ
ਹਾਂ ਬਾਈ ਦਾ ਫੋਨ ਆਇਆ ਤਾਂ ਭਾਈ ਸੌਰੀ, ਮੁੜ ਕੇ ਮੈਂ ਫੋਨ ਕਰਿਆ, ਫੋਨ ਨਹੀਂ ਚੱਕਿਆ ਹੈਗਾ।
ਚੱਲ ਕੋਈ ਨਹੀਂ, ਚੱਲੀਏ।
ਹੂੰ ਹਾਂ ਹੋਰ ਕਿਆ ਭਾਈ ਆ।
ਚਲੋ ਭਾਈ, ਖੇਤਾਂ ਕਰਨੀ, ਫਸਲਬਾੜੀ ਕਰਨੀ, ਗੇੜਾ ਮਾਰਨਾ ਵੀ ਜ਼ਰੂਰੀ ਹੈ, ਪਤਾ ਲੱਗ ਜਾਂਦਾ ਕੋਈ ਜਾਨਵਰ ਗੈਂ ਜਾਂ ਕੋਈ ਬਿਮਾਰੀ।
ਹਾਂ ਹਾਂ ਮਨੇ ਦੋ ਤਿੰਨ ਗੇੜੇ ਪੱਕੇ ਆ, ਦੋ ਤਾਂ ਪੱਕੇ ਹੀ ਆ।
ਹਾਂ, ਇਲਾਜ ਹੈਗਾ ਪ੍ਰਧਾਨ ਜੀ, ਹਰੇਕ ਚੀਜ਼ ਪਤਾ ਲੱਗ ਜਾਂਦੀ ਖੇਤ ਮਾ ਤੇ ਵੀ ਘਾਟ ਵੱਧ ਗਿਆ ਏ।
ਹਾਂ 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 ਹੋਰ ਕਿਆ।